ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ? ਪਹਿਲਾਂ ਟਰੈਕਟਰ ਦਿਖਾਉਂਦੇ ਆ ਕਿਉਂਕਿ ਆਪਾਂ ਵੀ ਨਾਟਕਾਂ ਦੇ ਫੈਨ ਆ ਤੇ ਬਾਬਾ ਐ ਸ਼ਿੰਗਾਰੀ ਫਿਰਦਾ ਜਿਵੇਂ ਬਰਾਤ ਜਾਣੀ ਹੁੰਦੀ ਆ। ਕਿਉਂ ਬਾਬਾ, ਕੀ ਹਾਲ ਨੇ?
ਹਾਂਜੀ ਹਾਂਜੀ, ਠੀਕ ਠਾਕ ਹੈ, ਚੜ੍ਹਦੀ ਕਲਾ।
ਕੋਲੇ ਦੇਣਾ। ਕਿਹੜਾ ਪਿੰਡ ਆ ਬਾਬਾ?
ਕਲਿਆਣ ਸੁੱਖਾ ਜੀ,
ਕਲਿਆਣ ਸੁੱਖਾ, ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ।
ਆਪਣਾ ਜ਼ਿਲ੍ਹਾ ਵੀ ਬਠਿੰਡਾ ਹੀ ਆ। ਤੇ ਬਾਬਾ ਫਿਰ ਟਰੈਕਟਰ ਮੋਡੀਫਾਈ ਕਰਾ ਲਿਆ ਹੈ? ਹੁਣੀ ਕਰਾਇਆ ਸੀ ਕਿ ਪਹਿਲਾਂ ਕਰਾਇਆ?
ਇਹ ਪਹਿਲਾਂ ਵੀ ਦਿੱਲੀ ਲਾ ਕੇ ਆਇਆ ਦੋ ਸਾਲ ਸਾਲ
ਅੱਛਾ, ਦਿੱਲੀ ਦੋ ਸਾਲ ਪਹਿਲਾਂ ਲਾ ਕੇ ਆਇਆਗਾ, ਆ ਕੇ ਰੰਗ ਕਰਾਇਆ ਦੁਬਾਰੇ।
ਆ ਕੇ ਕਰਵਾਇਆ।
ਬਾਬਾ ਕਹਿੰਦਾ ਵੀ ਦਿੱਲੀ ਦੋ ਸਾਲ ਪਹਿਲਾਂ ਲਾ ਕੇ ਆਇਆ ਤੇ ਆ ਕੇ ਰੰਗ ਕਰਾਇਆ ਬਾਬਾ ਕਹਿੰਦਾ, ਤੇ ਹੁਣ ਵੀ ਤਿਆਰੀ ਆ। ਬਾਬਾ ਫਿਰ ਆਹ ਬਾਲੇ ਲਾਏ ਨੇ ਗੇਂਦੇ ਗੁੰਦੇ ਆ, ਬੁਲਬੁਲੇ ਬਲਬਲੇ ਬੰਨੇ ਆ, ਚੱਕਰ ਕੀ ਆ?
ਇਹ ਜਵਾਕਾਂ ਨੇ ਬੰਨ ਤੇ
ਜਵਾਕਾਂ ਨੇ ਬੰਨ ਦੇ ਵੀ ਮੁੜ ਕੇ ਐਂ ਲੱਗਦਾ ਵੀ ਆਪਾਂ ਦਿੱਲੀ ਫੇਰ ਚੱਲੇ ਆ। ਹੈ ਉੱਪੜਾਂਗੇ ਲਾਜ਼ਮੀ।
ਲਾਜ਼ਮੀ।
ਮੈਂ ਹੁਣ ਖਨੌਰੀ ਗਿਆ ਸੀ, ਘੱਟ ਕੁੱਟ ਜਿਹਾ ਖਾਸਾ।
ਕੁਛ ਨਹੀਂ ਹੁੰਦਾ,
ਉੱਚੀ ਬੋਲ ਮਾੜਾ ਜਿਹਾ, ਕੁਛ ਨਹੀਂ ਹੁੰਦਾ ਜਾਂ ਪਾ ਦੇਂਗੇ ਪੜਾਕੇ।
ਕੁਛ ਕੁਛ ਨਹੀਂ ਹੁੰਦਾ, ਜਮਾ ਪੈਣਗੇ।
ਕਿਹੜਾ ਮਾਡਲ ਆ ਬਾਬਾ ਫਿਰ?
ਇਹ ਸਤਾਨਵੇਂ।
ਸਤਾਨਵੇਂ ਮਾਡਲ ਪਾਏਂਗੇ ਫਿਰ ਬੈਰੀਕੇਡ ਮੰਗ ਜਮਾ ਖਿੱਚੇਂਗੇ ਪੱਥਰ ਵਾਲੇ।
ਹਾਂਜੀ ਹਾਂਜੀ, ਪੂਰੇ।
ਬਾਬਾ ਕਹਿੰਦਾ ਵੀ ਨਾਟ ਗਿਆਰਾਂ ਵਾਲੇ ਉੱਥੇ ਪੂਰੇ ਪੈਂਤਰੇ ਦਿਖਾਵਾਂਗੇ, ਬਾਬੇ ਦੀ ਵੀਡੀਓ ਪਾਵਾਂਗੇ ਕੱਲ ਨੂੰ ਲਾਜ਼ਮੀ। ਤੇ ਪਹਿਲਾਂ ਬਾਬਾ ਸ਼ਿੰਗਾਰ ਕੇ ਆਏ ਲਿਆਇਆ ਟੌਪ ਨਾਲ ਜਮਾ, ਜਿੰਨਾ ਵੀ ਕਹਦੇ ਵੀ ਬਰਾਤ ਹੀ ਚੱਲੇ ਆਪਾਂ, ਠੀਕ ਹੈ ਨਾ? ਤੇ ਬਾਬਾ ਕਹਿੰਦਾ ਸੁੱਖਾ ਕਰਾਣਾ, ਕਹਿੰਦਾ ਪੜਾਕੇ ਪਾ ਦਾਂ ਕੱਲ ਨੂੰ, ਦੇਖੀ ਚੱਲਿਓ। ਬਾਕੀ ਟਰੈਕਟਰ ਬਾਬਾ ਕਹਿੰਦਾ ਦੋ ਸਾਲ ਪਹਿਲਾਂ ਵੀ ਉੱਥੇ ਲਾਇਆ ਇਹ ਦਿੱਲੀ, ਤੇ ਦੁਬਾਰੇ ਹੁਣ ਚੱਲਿਆ। ਟਰੈਕਟਰ ਲਿਆਉਣਾ ਇਹ ਜੇ ਕੰਮਾਂ 'ਚ ਬਹੁਤ ਵੱਡਾ ਦਿਲ ਚਾਹੀਦਾ, ਦਿਲ ਬਿਨਾਂ ਟਰੈਕਟਰ ਨਹੀਂ ਆਉਂਦਾ ਬਾਬਾ। ਲੋਕਾਂ ਦੇ ਘਰੇ ਫੋਰ ਬਾਈ ਫੋਰ ਖੜੇ ਆ, ਕੱਢਦਾ ਨਹੀਂ ਕੋਈ, ਦਿਲ ਚਾਹੀਦਾ ਜੇ ਕੰਮਾਂ ਖਾਤਰ। ਚੰਗੀ ਲੱਗੀ ਵੀਡੀਓ ਸ਼ੇਅਰ ਜ਼ਰੂਰ ਕਰਿਓ ਜੀ। ਕੱਲ ਨੂੰ ਮਿਲਦੇ ਆ ਖਨੌਰੀ, ਆਇਓ ਜ਼ਰੂਰ ਸਾਰੇ। ਧੰਨਵਾਦ ਜੀ। ਆ ਵੇਖੋ ਜੀ ਤੁਸੀਂ, ਹਜ਼ਾਰਾਂ ਦੇ ਗਿਣਤੀ 'ਚ ਟਰੈਕਟਰ ਕੱਲੇ ਮਹਿਲ ਕਲਾਂ ਖੜੇ ਆ, ਸੌਰੀ ਮਹਿਲਾ ਮਹਿਲਾ ਚੌਕ, ਜ਼ਿਲ੍ਹਾ ਸੰਗਰੂਰ, ਪਾਤੜਾਂ ਰੋਡ ਤੇ ਜੀ।
ਮਹਿਲਾ ਚੌਂਕ ਹੈ ਬਾਈ, ਪਾਤੜਾਂ ਰੋਡ ਦੇ ਉੱਪਰ ਆ। ਉਹ ਦੇਖੋ ਸਾਹਮਣੇ ਸਿੱਧੂ ਬਾਈ ਦੀ ਫੋਟੋ ਲੱਗੀ ਝੋਟੇ ਦੀ, ਆਹ ਲੱਗ ਰਹੀ ਆ ਝੋਟੇ ਦੀ ਫੋਟੋ ਦੇਖ।
ਆਹਾ ਆਹਾ,
ਕਿਉਂ ਬਿੱਲੇ, ਕਿਉਂ ਬਣਦੀ ਹੈ ਗੱਲ?
ਇਹਦੇ ਝੋਟਾ ਨਾਲ ਹੀ ਚੱਲੂਗਾ। ਤਿਆਰ ਹੋ ਜਮਾ ਜੀ? ਜਿੰਦਾਬਾਦ ਜੀ, ਜਿੰਦਾਬਾਦ ਜੀ, ਜਿੰਦਾਬਾਦ। ਲੰਗਰ ਛਕੀ ਨਾ ਵਾਹਿਗੁਰੂ ਜੀ, ਲੰਗਰ ਛਕੀ ਜਾਂਦੇ ਆ ਜੀ ਜਥੇਬੰਦੀਆਂ ਤੇ ਪੜਾਕੇ ਪਾ ਦਾਂਗੇ ਜੀ। ਨਾਲ ਆ ਜਮਾ ਤੁਹਾਡੇ, ਜਿੰਨਾ ਚਿਰ ਚੱਲੂਗਾ ਮੈਂ ਉੱਥੇ ਹੀ ਆ। ਕਿੱਥੇ ਜੀ? ਲਓ ਜੀ, ਮਹਿਲਾ ਪਾਤੜਾਂ ਰੋਡ ਤੇ ਜਥੇਬੰਦੀਆਂ ਜੀ, ਸਿੱਧੂਪੁਰ ਵਾਲੇ, ਸਿੱਧੂਪੁਰ ਸਿੱਧੂਪੁਰ ਤੇ ਮਹਿਲਾ ਚੌਂਕ, ਮਹਿਲਾ ਵੀ ਹੈਗੇ ਇਹਨਾਂ ਦੇ। ਤੇ ਅੱਜ ਤਕਰੀਬਨ ਤੁਹਾਡੀ ਗੱਲਬਾਤ ਕਰਾਉਂਦੇ ਆ, ਦੱਸਾਂਗੇ ਵੀ ਕਿੰਨੇ ਕੁ ਵਜੇ ਚੱਲਾਂਗੇ ਤਕਰੀਬਨ ਖਨੌਰੀ।